ਕਿ ਨਹੀਂ ਕਿ ਹੋਰ ਛੋਟੇ ਛੋਟੇ ਬੱਚੀ ਜਣੇ ਇਸ ਪਾਣੀ ਨੂੰ ਪੀਂਦੇ ਨੇ ਇਸ ਵਸਤ ਰਹਿਣਾ ਵੀ ਤੁਸੀਂ ਇੱਕ ਜਿੰਨਾ ਗੰਦਾ ਪਾਣੀ ਦਿਖਾ ਰਹੇ ਹੋ ਜਿਸ ਕੋਈ ਇਸ ਤਰ੍ਹਾਂ ਬੋਤਲ ਪਾਣੀ ਦੇ ਗੰਦੇ ਪਾਣੀ ਪਰਤੇ ਨਗਰ ਕੌਂਸਲ ਨੂੰ ਦਿਖਾਇਆ ਹਾਂ ਜੀ ਦਿਖਾਇਆ ਪਰ ਉਹਨਾਂ ਨੇ ਕੋਈ ਨਹੀਂ ਕਰਿਆ ਨਹੀਂ ਅਜੇ ਕੋਈ ਇਸ ਮਸਲੇ ਦਾ ਹੱਲ ਨਹੀਂ ਹੋਇਆ ਕੋਈ ਇਸ ਬੰਦ ਨੂੰ ਥੋੜੀ ਦੋਨੋਂ ਆਸ ਆਂਦੀ ਨੇ ਕਹਿੰਦੇ ਨੇ ਗੱਟਰ ਸਾਫ ਕਰਾਂਗੇ ਦੇਖਾਂਗੇ ਕਿ ਚਲੇ ਜਾਂਦੇ ਨੇ ਉਹਦੇ ਪਰ ਕੋਈ ਇਦਾਂ ਨਾ ਹੋਇਆ ਨਹੀਂ ਲੱਗਦਾ ਕਿ ਇਹ ਇਹ ਪਾਣੀ ਜਿੰਨਾ ਤਾਂ ਪਾਣੀ ਨੂੰ ਖੋ ਰਿਹਾ ਹੈ ਇਸ ਸੀਰੀਸ ਤੇ ਵੀ ਲੱਗਦਾ ਹੈ ਲੱਗਦਾ ਜਿਵੇਂ ਗਟਰ ਦਾ ਪਾਣੀ ਹੁੰਦਾ ਨਹੀਂ ਸਮੈਲ ਆਂਦੀ ਹੈ ਅਗਰ ਤੁਸੀਂ ਬੋਟਲ ਭੋਲ ਹੋਤੇ ਤਾਂ ਸ਼ਾਇਦ ਤੁਸੀਂ ਖੜੇ ਵੀ ਨਹੀਂ ਹੋ ਪਾਓਗੇ ਇੰਨੀ ਸਮੈਲ ਆ ਰਹੀ ਹੈ ਜੀ। ਵਰਨਮ ਪਨੀਰ ਕਰਮਾ ਜੀ ਟੀਡੀ ਕੋਲ ਨਹੀਂ ਜੀ ਇਸ ਕਰਮਕ ਲੋਤੀ ਹੈ ਜੀ। ਵਾੜ ਮਸਿਆ ਕੀ ਆ ਰਹੀ ਹੈ। ਸਮੱਸਿਆ ਤੇ ਪਾਣੀ ਦੀ ਆ ਰਹੀ ਹੈ ਜੀ। ਪਾਣੀ ਕਿੰਨੇ ਦਿਨ ਤੋਂ ਇੱਥੇ ਪਾਣੀ ਗੰਦਾ ਆ ਰਿਹਾ ਜੀ। ਔਰ ਪਾਣੀ ਦੀ ਬੋਤਲ ਵੀ ਸਫੀ ਤੋਂ ਸੋ ਕੀਤੀ ਹੈਗੀ ਹੁਣੇ। ਇੰਨਾ ਗੰਦਾ ਪਾਣੀ ਹੈ ਕਿ ਇੱਥੇ ਮਤਲਬ ਇਹਦੇ ਨਾਲ ਆਪਾਂ ਵੈਸੇ ਦੇਖਣ ਕੀ ਬਹੁਤ ਗੰਦਾ ਲੱਗਦਾ ਹੈ ਜੀ। ਜੇ ਨਹੀਂ ਯੂਜ਼ ਕਰਾਂਗੇ ਤਾਂ ਬਹੁਤ ਜ਼ਿਆਦਾ ਸਮੱਸਿਆ ਆਉਣ ਵਾਲ ਬੱਚੇ ਫੇਰੇ ਇਸ ਪਾਣੀ ਨੂੰ ਹੈਜੇ ਹੋਣ ਦੀ ਸਮੱਸਿਆ ਹੋਰ ਕੋਈ ਤਰ੍ਹਾਂ ਦੀ ਬਿਮਾਰੀਆਂ ਲੱਗ ਸਕਦੀ ਹੈ। ਸਾਡੇ ਕਾਫੇ ਤੋਂ ਅਸੀਂ ਜੂਜਰੇ ਇਸ ਪ੍ਰੋਬਲਮ ਤੋਂ ਕੋਈ ਕਿਸੇ ਨੇ ਕੋਈ ਉਪਾਅ ਕਰੀ ਦੇਣਾ ਸਮਝਣਾ ਕਰਨਾ ਪਿਆ ਜੀ। ਹਾਂਜੀ ਬੱਚੇ ਬਿਮਾਰ ਹੈਗੇ ਆ ਜਿੱਥੇ ਦੋ ਤਿੰਨ ਬੱਚੇ ਹਲੋ ਹਸਪੀਟਲ ਗਏ ਸੀਗੇ ਹੌਸਪਟਲਾਈਜ਼ ਹੋਏ ਨੇ। ਲੋਕਲ ਡਾਕਟਰ ਕੋਲ ਜਾ ਹੀ ਰਹੇ ਆ ਜੀ। ਤੇ ਅਸੀਂ ਪ੍ਰਸ਼ਾਸਨ ਨੂੰ ਗੁਹਾਰ ਲਗਾਨੇ ਆ ਜੀ ਸਾਡੀ ਸਮੱਸਿਆ ਦਾ ਸਮਾਧਾਨ ਕੀਤਾ ਜਾਵੇ। ਇਸ ਵਾਰੀ ਤੁਹਾਡੀ ਕੱਲ ਦੀ ਪਾਣੀ ਹਾਂਜੀ ਅਸੀਂ ਤਾਂ ਆਪਣੇ ਐਮਪੀ ਸਾਹਿਬ ਨੂੰ ਕਹਿੰਦੇ ਆ ਜੀ ਹੋਰ ਵੀ ਅੱਗੇ ਕਮੇਟੀ ਦੇ ਵਿੱਚ ਵੀ ਜਿਵੇਂ ਜਾਂਦੇ ਆ ਤਾਂ ਕੋਈ ਵੀ ਹੱਲ ਨਹੀਂ ਇਸ ਸਮੱਸਿਆ ਦਾ ਹੋ ਰਿਹਾ। ਤਾਂ ਕੀ ਕਹਿੰਦੇ ਕਮੇਟੀ ਵਾਲੇ? ਕੋਈ ਵੀ ਜਵਾਬ ਨਹੀਂ ਦਿੰਦੇ ਜੀ ਆ ਜਣੀ ਹਾਂਜੀ ਠੀਕ ਕਰ ਦਾਂਗੇ ਜੀ ਹੋ ਰਿਹਾ ਜੀ ਪਿੱਛੋਂ ਪਾਣੀ ਗੰਦਾ ਆ ਰਿਹਾ ਜੀ ਇਹ ਹੈ ਜੀ ਉਹ ਹੈ ਜੀ ਸਾਰੇ ਰਾਜਪੁਰੇ ਦੇ ਵਿੱਚ ਇਹ ਸਮੱਸਿਆ ਹੈ। ਦੀਪਕ ਜੀ ਹੈ ਜੀ। ਉਹਨਾਂ ਨਾਲ ਵੀ ਗੱਲ ਹੋਈ ਹੈ ਜੀ ਉਹ ਕਹਿੰਦੇ ਯਾਰ ਵੀ ਮੈਂ ਅੱਗੇ ਤੁਹਾਡੀ ਸਮੱਸਿਆ ਭੇਜ ਦਿੱਤੀ ਹੈ ਤੇ ਕੋਸ਼ਿਸ਼ ਕਰ ਰਹੇ ਕਹਿੰਦਾ ਮੈਂ ਅੱਗੇ ਪ੍ਰਸ਼ਾਸਨ ਤੁਹਾਡੀ ਕੰਦਾ ਅਗੇ ਨਹੀਂ ਸਮਝਾਈ ਕਰਦੇ ਕਿ ਜਿੰਨਾ ਕੰਦਾ ਤਾਂ ਤੁਸੀਂ ਦਿਖਾ ਰਹੇ ਹਾਂ ਹਾਂਜੀ ਇਹਨਾਂ ਨੂੰ ਧੂੜੀ ਤੋਂ ਤਨਹਾਣਾ ਜਾਂ ਕੱਪੜੇ ਤੋਂ ਕੁਝ ਵੀ ਨਹੀਂ ਜੀ ਈਵਨ ਤੱਕ ਇਹ ਸਾਨੂੰ ਈਵਨ ਤੱਕ ਇਹ ਸਾਨੂੰ ਇਨੀ ਕ ਸਮੱਸਿਆ ਆਂਦੀ ਸਮੱਸਿਆ ਸਾਨੂੰ ਇਹ ਵੀ ਆਂਦੀ ਜੀ ਪਾਣੀ ਦਾ ਜਿਹੜਾ ਫਲੋ ਹੈਗਾ ਉਹ ਇੰਨਾ ਜ਼ਿਆਦਾ ਹੁੰਦਾ ਕਿ ਕਈ ਵਾਰ ਟੈਂਕਾਂ ਦੇ ਵਿੱਚ ਪਾਣੀ ਆਟੋਮੈਟਿਕਲੀ ਚਲਾ ਜਾਂਦਾ ਅਸੀਂ ਲੱਖ ਕੋਸ਼ਿਸ਼ ਕਰ ਲਈਏ ਜਿਹਦੇ ਨਾਲ ਕਿ ਅਸੀਂ ਉਸ ਫਿਰ ਪਾਣੀ ਸਾਨੂੰ ਮਜਬੂਰਨ ਵਾਸਤੇ ਸਾਨੂੰ ਪਤਾ ਹੀ ਨਹੀਂ ਹੁੰਦਾ ਪਾਣੀ ਯੂਜ਼ ਕਰੀਏ ਕਿਵੇਂ ਕਰੀਏ ਉਸ ਕਰਕੇ ਸਾਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ ਮੰਗ ਕੀ ਚੱਲ ਰਹੀ ਤੁਸੀਂ ਅਸੀਂ ਕਹੇ ਵੀ ਸਾਡਾ ਕੰਮ ਖੇਤੀ ਦੇ ਖੇਤੀ ਇਸ ਨੂੰ ਠੀਕ ਕੀਤਾ ਜਾਵੇ ਜੀ ਪਾਣੀ ਸਾਫ ਤੋਂ ਖਰਾਬ ਹੈ ਜੀ ਕਿਉਂਕਿ ਬੇਸਿਕ ਨੀੜਾ ਹਰ ਇੱਕ ਪਾਣੀ ਤੋਂ ਬਿਨਾ ਸਰਦਾ ਹੀ ਨਹੀਂ ਕੁਛ ਮੇਰਾ ਨਾਮ ਦਲੀਪ ਸਿੰਘ ਹੈ ਜੀ ਜਿਹੜੀ ਕਲੋਨੀ ਤੋਂ ਦੇਵ ਨਗਰ ਘਰ ਹੈ ਜੀ ਮੇਰੇ ਸਾਹਮਣੇ ਤੇ ਕੀ ਸਮੱਸਿਆ ਕੀ ਆ ਰਹੀ ਹੈ ਸਮੱਸਿਆ ਸਾਡੀ ਕਲੋਨੀ ਨੂੰ ਇਹ ਜੀ ਇੱਥੇ ਸਭ ਤੋਂ ਜ਼ਿਆਦਾ ਪਾਣੀ ਦੀ ਸੀ ਪਾਣੀ ਦੀ ਤੇ ਸੀਵਰੇਜ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਚੱਲ ਰਹੀ ਜੀ ਤੇ ਮੈਂ ਆਣ ਕੇ ਇੱਥੇ ਹੀ ਨੋਟ ਕੀਤਾ ਕਿ ਸਾਨੂੰ ਸਭ ਤੋਂ ਜ਼ਿਆਦਾ ਪਾਣੀ ਦੀ ਪ੍ਰੋਬਲਮ ਹੈ ਤੇ ਸੀਵਰੇਜ ਦੀ ਪ੍ਰੋਬਲਮ ਹੈ ਜਿਹੜੀ ਕਿ ਸਾਡੇ ਮਹੱਲੇ ਦੇ ਵਿੱਚ ਜਾਂ ਸਾਡੇ ਇੱਥੇ ਰਹਿਣ ਵਾਲਿਆਂ ਵਾਸਤੇ ਤਕਰੀਬਨ ਇੱਕ ਹਫ਼ਤੇ ਦੇ ਵਿੱਚ ਇੱਕ ਦੋ ਕੰਪਲੇਨਟਾਂ ਹੁੰਦੀ ਹੈ ਸੀਵਰੇਜ ਵਾਲੇ ਆਉਂਦੇ ਨੇ ਕਰਨ ਵਾਸਤੇ ਚਲੇ ਜਾਂਦੇ ਨੇ ਆਉਂਦੇ ਨੇ ਕਰਮੀਆਂ ਨੂੰ ਪਰ ਇਸ ਟਾਈਮ ਜਿਹੜੀ ਸਭ ਤੋਂ ਜ਼ਿਆਦਾ ਪ੍ਰੋਬਲਮ ਸਾਨੂੰ ਪਾਣੀ ਦੀ ਚੱਲ ਰਹੀ ਹੈ ਪਾਣੀ ਦੇ ਅਸੀਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੀ ਸਾਡੀ ਹਾਲ ਹੈ ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਵੇ ਅਸੀਂ ਐਮਸੀ ਸਾਹਿਬ ਅੱਗੇ ਵੀ ਰਿਕਵੈਸਟ ਕੀਤੀ ਆ ਸਾਰਿਆਂ ਅੱਗੇ ਰਿਕਵੈਸਟ ਕੀਤੀ ਆ ਵੀ ਸਾਡੇ ਜਿਹੜਾ ਪਾਣੀ ਹੈ ਪਾਣੀ ਦੇ ਨਾਲ ਸਾਡੇ ਬੱਚਿਆਂ ਦੀ ਸਿਕਿੰਦੀ ਪ੍ਰੋਬਲਮ ਵੱਧ ਸਕਦੀ ਹੈ ਜਿਵੇਂ ਇੱਕ ਬੀਬੀ ਬਿਮਾਰ ਹੋ ਕੇ ਚਲੀ ਗਈ ਹੈ ਤੇ ਹੋਰ ਵੀ ਇਸ ਤਰ੍ਹਾਂ ਆਪਾਂ ਪਾਣੀ ਪੀਂਦੇ ਆ ਕਿੰਨੇ ਟਾਈਮ ਤੋਂ ਪਾਣੀ ਜਿਹੜਾ ਹੈ ਗੰਦੇ ਪਾਣੀ ਦੇ ਦੇਖੋ ਜੀ ਪਾਣੀ ਹੁਣ ਤਾਂ ਜਿਹੜਾ ਚਾਰ ਪੰਜ ਦਿਨ ਤੋਂ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨੀ ਹੋ ਰਹੀ ਹੈ ਪਰ ਇਸ ਤੋਂ ਪਹਿਲਾਂ ਵੀ ਕਈ ਕੇਸ ਹੈਗੇ ਨੇ ਸਾਡੇ ਕੋਲ ਪਾਣੀ ਦੇ ਹਾਂਜੀ ਇਹ ਗੰਦਾ ਪਾਣੀ ਪੀਪੂਰ ਨਹੀਂ ਜੀ ਨਹੀਂ ਜੀ ਪੀਣ ਦੇ ਤਾਂ ਕਾਬਿਲ ਹੀ ਨਹੀਂ ਹੈਗਾ ਜੇ ਅਚਾਨਕ ਕਈ ਵਰੀ ਕੋਈ ਟੈਂਕੀ ਟੁੱਟਦੀ ਚੜ ਜਾਏ ਤਾਂ ਫਿਰ ਸਾਡੇ ਵਾਸਤੇ ਬੜਾ ਮੁਸ਼ਕਲ ਹੋ ਗਈ ਸਮਰੱਥੀ ਵਾਲ ਵੀ ਲੱਗੇ ਹੋਏ ਸਮਰੱਥੀ ਵਾਲ ਦੇ ਮੇਰਾ خیال ਕਿ 50% ਵੀ ਨਹੀਂ ਹੋਣੇ ਜੀ ਜਿਵੇਂ ਦਾਰ ਦੇ ਪਾਣੀ ਪਾਣੀ ਫਿਰ ਇੱਕ ਦੂਜੇ ਦੇ ਘਰੋਂ ਲੈ ਕੇ ਆਉਂਦੇ ਨੇ ਜੀ ਪੀਨ ਵਾਲਾ ਪਾਣੀ ਜੀ ਦੇਖਣ ਦੇਣਾ ਟੂਟੇ ਦੇ ਵਿੱਚੋਂ ਜੀ ਤੁਸੀਂ ਮੈਨੂੰ ਦੱਸਦਾ ਮੈਂ ਤੁਹਾਨੂੰ ਦੱਸਦਾ ਕਿ ਗੰਦਾ ਪਾਣੀ ਆ ਰਿਹਾ ਹੈ ਤੇ ਉਹ ਫਿਰ ਆਪਾਂ ਇੱਕ ਦੂਜੇ ਦੇ ਕਰਜ਼ ਵਿੱਚ ਟੈਂਕੀ ਭਰੀ ਹੈ ਜੀ ਕਿਤੇ ਕਰ ਦੋ ਟੈਂਕੀਆਂ ਨੇ ਉਹਨਾਂ ਕਰ ਦੋ ਵਾਰੀਆਂ ਪੀਣ ਵਾਸਤੇ ਲੈ ਆਉਂਦੀਆਂ ਪਾਣੀ ਦੇ ਪੀਣ ਵਾਸਤੇ ਆਪਣਾ ਗੁਜਾਰਾ ਕਰ ਲੈਂਦੇ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਪ੍ਰਸ਼ਾਸਨ ਕੋਈ ਆਸ਼ਵਾਸ਼ਣ ਨਹੀਂ ਦਿੱਤਾ ਪ੍ਰਸ਼ਾਸਨ ਨੇ ਅਜੇ ਤੱਕ ਸਾਨੂੰ ਕੋਈ ਆਸ਼ਵਾਸ਼ ਕਿ ਸਾਡੀ ਜਿਹੜੀ ਬੇਨਤੀ ਨੂੰ ਜਲਦੀ ਜਲਦੀ ਹੱਲ ਕੀਤਾ ਜਾਵੇ।